ਪੰਜਾਬੀ ਭਾਸ਼ਾ ਕਰਕੇ ਅਸੀਂ ਉੱਥੇ ਪਹੁੰਚੇ।
ਕੀ ਬਾਤ।
ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਹੈ। ਚਾਹੇ ਕੋਈ 100 ਬੰਦਾ ਕਿਤੇ, ਚਾਹੇ 150 ਬੰਦਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ। ਔਰ ਜਿੰਮੀ ਫੈਲਨ ਦੇ ਸ਼ੋਅ ਤੇ ਲੋਕੀ 3 ਵਜੇ ਖੜੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ 7-8 ਜਣਿਆਂ ਨੂੰ ਮਿਲੀ, 100 ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਕਿਉਂ ਇਦਾਂ ਹੋ ਰਿਹਾ ਇੰਨੀ ਦੇਰ ਬਾਅਦ। ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜੇ ਆ। ਉਹ ਮੇਰੇ ਲਈ ਨਹੀਂ ਖੜੇ, ਉਹ ਪੰਜਾਬ ਤੇ ਪੰਜਾਬੀਅਤ ਲਈ ਖੜੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ, ਪੰਜਾਬੀ ਉਹਨਾਂ ਨੂੰ ਸਪੋਰਟ ਹੀ ਕਰਦੇ ਆ। ਸੋ ਚਾਹੇ ਕਿਤੇ 100 ਬੰਦਾ ਹੈ, ਚਾਹੇ 150 ਬੰਦਾ ਹੈ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ। ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਨੂੰ ਤੇ ਸਾਰਿਆਂ ਨੂੰ ਚੰਗਾ ਲੱਗਦਾ। ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ, ਕੋਈ ਬੰਗਲਾਦੇਸ਼ ਚੋਂ, ਚਾਹੇ ਕੋਈ ਪਾਕਿਸਤਾਨ ਤੋਂ, ਜਿਹੜੇ ਬਾਹਰ ਰਹਿੰਦੇ ਆ, ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਤਾਂ ਪੋਲਿਟਿਕਸ ਦੀ ਗੱਲ ਹੈ, ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੀ ਹੈ। ਹਾਂਜੀ।
ਤੇ ਬਿਲਕੁਲ ਚੀਜ਼ ਇਸ ਦੇ ਉੱਤੇ ਤਾੜੀਆਂ ਬਣਦੀਆਂ ਨੇ। ਤੇ ਇੱਕ ਚੀਜ਼ ਦਿਲਜੀਤ, ਤੁਹਾਡੇ ਨਾ ਸ਼ੋਜ਼ ਦੇ ਵਿੱਚ ਮੈਂ, like, I don't know, I am little emotional today, ਹੈ ਨਾ, ਕਿਉਂਕਿ ਜਦ ਜਦ ਅਸੀਂ ਦੇਖਦੇ ਸੀ ਸਟੇਜ ਤੇ, ਮੈਂ ਨਾ ਖਾਸ ਤੌਰ ਤੇ ਕੀ ਸਭ ਤੋਂ ਵੱਧ ਦੇਖਿਆ, ਜਦ ਲੋਕ ਜਿਹੜੇ ਸ਼ੋਅ ਤੋਂ ਬਾਹਰ ਆ ਕੇ ਗੱਲ ਕਰਦੇ ਸੀ ਨਾ, ਐਵਰੀਵਨ ਦੇ ਸੈਡ ਅਸੀਂ ਇਨਸਪਾਇਰ ਹੋ ਕੇ ਗਏ ਹਾਂ। ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਆ ਨਾ, ਹਾਂਜੀ ਐਂਟਰਟੇਨ ਹੋ ਕੇ ਆਏ ਹਾਂ, ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਹਾਂ। ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਹਿੰਦੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ, ਤੁਸੀਂ ਕਿਤੇ ਕਿਹਾ ਹੈ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ, ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਵੇਖਣ ਆਉਂਦੇ ਨੇ।
The biggest Punjabi artist on the planet, Diljit Dosanjh.
ਪੰਜਾਬੀ ਭਾਸ਼ਾ ਕਰਕੇ ਅਸੀਂ ਉੱਥੇ ਪਹੁੰਚੇ।
ਕੀ ਬਾਤ।
ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਹੈ। ਚਾਹੇ ਕੋਈ 100 ਬੰਦਾ ਕਿਤੇ, ਚਾਹੇ 150 ਬੰਦਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ। ਔਰ ਜਿੰਮੀ ਫੈਲਨ ਦੇ ਸ਼ੋਅ ਤੇ ਲੋਕੀ 3 ਵਜੇ ਖੜੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ 7-8 ਜਣਿਆਂ ਨੂੰ ਮਿਲੀ, 100 ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਕਿਉਂ ਇਦਾਂ ਹੋ ਰਿਹਾ ਇੰਨੀ ਦੇਰ ਬਾਅਦ। ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜੇ ਆ। ਉਹ ਮੇਰੇ ਲਈ ਨਹੀਂ ਖੜੇ, ਉਹ ਪੰਜਾਬ ਤੇ ਪੰਜਾਬੀਅਤ ਲਈ ਖੜੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ, ਪੰਜਾਬੀ ਉਹਨਾਂ ਨੂੰ ਸਪੋਰਟ ਹੀ ਕਰਦੇ ਆ। ਸੋ ਚਾਹੇ ਕਿਤੇ 100 ਬੰਦਾ ਹੈ, ਚਾਹੇ 150 ਬੰਦਾ ਹੈ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ।
ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਨੂੰ ਤੇ ਸਾਰਿਆਂ ਨੂੰ ਚੰਗਾ ਲੱਗਦਾ, ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ, ਕੋਈ ਬੰਗਲਾਦੇਸ਼ ਚੋਂ, ਚਾਹੇ ਕੋਈ ਪਾਕਿਸਤਾਨ ਤੋਂ ਜਿਹੜੇ ਬਾਹਰ ਰਹਿੰਦੇ ਆ, ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਤਾਂ ਪੋਲਿਟਿਕਸ ਦੀ ਗੱਲ ਹੈ, ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੀ ਹੈ। ਹਾਂਜੀ।
ਤੇ ਬਿਲਕੁਲ ਚੀਜ਼ ਇਸ ਦੇ ਉੱਤੇ ਤਾੜੀਆਂ ਬਣਦੀਆਂ ਨੇ। ਤੇ ਇੱਕ ਚੀਜ਼ ਦਿਲਜੀਤ, ਤੁਹਾਡੇ ਨਾਲ ਸ਼ੋਜ਼ ਦੇ ਵਿੱਚ ਮੈਂ like I don't know, I am little emotional today, ਹੈ ਨਾ, ਕਿਉਂਕਿ ਜਦ ਜਦ ਅਸੀਂ ਦੇਖਦੇ ਸੀ ਸਟੇਜ ਤੇ, ਮੈਂ ਨਾ ਖਾਸ ਤੌਰ ਤੇ ਕੀ ਸਭ ਤੋਂ ਵੱਧ ਦੇਖਿਆ, ਜਦ ਲੋਕ ਜਿਹੜੇ ਸ਼ੋਅ ਤੋਂ ਬਾਹਰ ਆ ਕੇ ਗੱਲ ਕਰਦੇ ਸੀ ਨਾ, ਐਵਰੀਵਨ ਦੇ ਸੈਡ ਅਸੀਂ ਇਨਸਪਾਇਰ ਹੋ ਕੇ ਗਏ ਹਾਂ। ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਆ ਨਾ, ਹਾਂਜੀ ਐਂਟਰਟੇਨ ਹੋ ਕੇ ਆਏ ਆ, ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਆ। ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਹਿੰਦੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ, ਤੁਸੀਂ ਕਿਤੇ ਕਿਹਾ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ, ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਵੇਖਣ ਆਉਂਦੇ ਨੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।